ਕਿਉਂ? ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਜੇਕਰ ਕੋਈ ਭੁੱਖਾ ਵੀ ਆਉਂਦਾ ਹੈ ਨਾ, ਭੁੱਖੇ ਨੂੰ ਖਾਣ ਦੇ ਲਈ ਲੰਗਰ ਮਿਲਦਾ ਹੈ। ਜੇਕਰ ਕੋਈ ਬੇਆਸਰਾ ਮਿਲਦਾ ਹੈ, ਉਸ ਨੂੰ ਸਹਾਰਾ ਮਿਲਦਾ ਹੈ। ਭਾਵ ਇਸ ਜਗ੍ਹਾ ਦੇ ਉੱਤੇ ਭੋਗ ਤੇ ਮੋਖ ਦਾ ਜਿਹੜਾ ਪ੍ਰਵਾਹ ਹੈ, ਉਹ ਲਗਾਤਾਰ ਚੱਲਦਾ ਹੈ। ਤੇ ਇੱਕ ਅੰਗਰੇਜ਼ ਅਫਸਰ ਜਦੋਂ ਦਰਸ਼ਨਾਂ ਲਈ ਆਇਆ ਨਾ, ਤੇ ਅੰਗਰੇਜ਼ ਅਫਸਰ ਦਫ਼ਤਰਾਂ ਲਈ ਆਇਆ ਤੇ ਇੱਥੋਂ ਦੇ ਕੁਝ ਖੁਸ਼ਾਮਦੀ ਲੋਕ ਸਨ। ਖੁਸ਼ਾਮਦੀ ਲੋਕਾਂ ਨੇ ਕਿਹਾ ਵੀ ਇਦਾਂ ਕਰੋ, ਕੋਈ ਗੱਲ ਨਹੀਂ, ਤੁਸੀਂ ਵੱਡੇ ਅਫਸਰ ਹੋ, ਤੁਸੀਂ ਆਏ ਹੋ ਸਾਡੇ ਧਾਰਮਿਕ ਸਥਾਨ ਦੇ ਦਰਸ਼ਨ ਕਰਨ ਲਈ, ਇਦਾਂ ਕਰੋ, ਤੁਹਾਨੂੰ ਜੋੜੇ ਉਤਾਰਨ ਦੀ ਲੋੜ ਨਹੀਂ ਹੈ। ਨਹੀਂ ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਜਦੋਂ ਅਸੀਂ ਦਰਬਾਰ ਸਾਹਿਬ ਜਾਈਏ ਨਾ, ਪਰਕਰਮਾ ਤੋਂ ਪਹਿਲਾਂ ਹੀ ਬਾਹਰ ਜਿਹੜੇ ਅਸੀਂ ਜੋੜੇ ਉਤਾਰ ਕੇ ਜਾਂਦੇ ਆ। ਤੇ ਉਹਨਾਂ ਨੇ ਖੁਸ਼ਾਮਦੀ ਲੋਕਾਂ ਨੇ ਗੱਲ ਕਹਿਣਾ ਕੀਤਾ ਵੀ ਕੋਈ ਗੱਲ ਨਹੀਂ, ਜੇਕਰ ਤੁਸੀਂ ਜੋੜੇ ਨਾ ਵੀ ਉਤਾਰੋਗੇ ਕੋਈ ਗੱਲ ਨਹੀਂ, ਚੱਲ ਜਾਵੇਗਾ। ਪਰ ਇਥੋਂ ਦੇ ਇੱਕ ਗ੍ਰੰਥੀ ਸਾਹਿਬ ਸਨ ਜਿਸ ਦਾ ਨਾਮ ਹੈ ਗਿਆਨੀ ਭਗਤ ਸਿੰਘ ਜੀ। ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਇੱਕ ਅੰਗਰੇਜ਼ ਅਫਸਰ ਆਇਆ ਹੈ ਤੇ ਇਥੋਂ ਦੇ ਲੋਕਾਂ ਨੇ ਖੁਸ਼ਾਮਦੀ ਕਰਦਿਆਂ ਹੋਇਆਂ ਉਹਨੂੰ ਇਹ ਗੱਲ ਆਖੀ ਹੈ ਵੀ ਤੁਸੀਂ ਜੋੜਿਆਂ ਦੇ ਸਮੇਤ ਅੰਦਰ ਆ ਜਾਓ। ਕਹਿੰਦੇ ਵੀ ਉਹ ਪਰਕਰਮਾ ਦੇ ਬਾਹਰ ਖਲੋ ਗਿਆ, ਸਾਹਮਣੇ ਖਲੋ ਗਿਆ, ਜਿੱਥੋਂ ਐਂਟਰੀ ਐਂਟਰੀ ਤੇ ਬਾਹਰ ਖਲੋ ਗਿਆ, ਉੱਥੇ ਉਹਨਾਂ ਸਾਹਮਣੇ ਖਲੋ ਕੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢੀ ਹੈ। ਤਲਵਾਰ ਕੱਢ ਕੇ ਕਹਿਣ ਲੱਗਾ ਵੀ ਮੈਂ ਇਸ ਗੁਰੂ ਰਾਮਦਾਸ ਦਰ ਦਾ ਸੇਵਕ ਹਾਂ ਤੇ ਮੈਂ ਇੱਥੋਂ ਦੀ ਜਿਹੜੀ ਮਰਿਆਦਾ ਹੈ, ਮਰਿਆਦਾ ਨੂੰ ਕਦੇ ਵੀ ਭੰਗ ਨਹੀਂ ਹੋਣ ਦੇਵਾਂਗਾ। ਉਸ ਸਮੇਂ ਦੇ ਲੋਕਾਂ ਨੇ ਬੜਾ ਕੁਝ ਕਿਹਾ ਹੋਇਆ ਵੀ ਜਿਹੜੇ ਪ੍ਰਬੰਧ ਕਰ ਰਹੇ ਸਨ, ਉਹਨਾਂ ਨੇ ਗੁੱਸਾ ਵੀ ਕੀਤਾ, ਪਰ ਇੱਕ ਗੱਲ ਦਾ ਧਿਆਨ ਰੱਖਿਆ ਜੋ ਕਹਿੰਦਾ ਨਹੀਂ, ਤੁਹਾਡਾ ਮੈਂ ਬਾਅਦ ਦੇ ਵਿੱਚ ਨੌਕਰ ਹਾਂ, ਪਹਿਲਾ ਜਿਹੜਾ ਸੇਵਾਦਾਰ ਹਾਂ, ਸੇਵਾਦਾਰ ਗੁਰੂ ਰਾਮਦਾਸ ਦੇ ਘਰ ਦਾ ਵਾਂ। ਉਹ ਗੁੱਸੇ ਦੇ ਵਿੱਚ ਆਇਆ ਅੰਗਰੇਜ਼ ਅਫਸਰ ਵਾਪਸ ਚਲਾ ਗਿਆ। ਉਹਨੇ ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਖੁਸ਼ਾਮਦੀ ਕਰਦੇ ਸਨ, ਜਿਹੜਾ ਪ੍ਰਬੰਧ ਸਾਂਭਦੇ ਸਨ, ਉਹਨਾਂ ਨੂੰ ਕਹਿ ਕੇ ਵੀ ਇਸ ਗ੍ਰੰਥੀ ਸਿੰਘ ਨੂੰ ਕਹਿੰਦੇ ਸਸਪੈਂਡ ਵੀ ਕਰਾ ਦਿੱਤਾ ਸੀ ਇਸ ਜਗ੍ਹਾ ਤੋਂ। ਤੇ ਜਦੋਂ ਸਸਪੈਂਡ ਕਰਾਇਆ ਨਾ, ਜਾਣ ਵੇਲੇ ਇਸ ਗ੍ਰੰਥੀ ਨੇ ਅਰਦਾਸ ਕੀਤੀ। ਅਰਦਾਸ ਕਰਨ ਵੇਲੇ ਉਹਨੇ ਬੋਲ ਆਖੇ, ਕਹਿਣ ਲੱਗੇ, ਸੱਚੇ ਪਾਤਸ਼ਾਹ, ਇਹਦੇ ਵਿੱਚ ਮੇਰੀ ਕੋਈ ਆਪਣੀ ਖੁਸ਼ਾਮਦੀ ਨਹੀਂ ਸੀ, ਮੈਂ ਕੁਝ ਆਪਣਾ ਨਹੀਂ ਸੀ ਸਵਾਰਿਆ, ਮੈਂ ਤੇਰੇ ਦਰ ਦਾ ਚਾਕਰ ਹਾਂ, ਤੇਰੇ ਦਰ ਦਾ ਨੌਕਰ ਹਾਂ, ਤੇਰੇ ਦਰ ਦਾ ਕੁੱਤਾ ਹਾਂ, ਤੇਰੇ ਦਰ ਦਾ ਤੇਰੇ ਦਰ ਦੇ ਉੱਤੇ ਆ ਕੇ ਜੇਕਰ ਕੋਈ ਤੇਰੇ ਦਰ ਦੀ ਕੋਈ ਬੇਅਦਬੀ ਕਰੇਗਾ, ਮੇਰੇ ਤੋਂ ਇਹ ਵੇਖ ਨਹੀਂ ਸਕਦਾ, ਮੈਂ ਵੇਖ ਨਹੀਂ ਸਕਦਾ, ਤੇ ਇਸੇ ਕਰਕੇ ਸੱਚੇ ਪਾਤਸ਼ਾਹ ਤੇਰਾ ਆਸਰਾ ਤੱਕਿਆ ਸੀ। ਬਸ ਇੰਨੀ ਅਰਦਾਸ ਕਰਕੇ ਉਸ ਜਗ੍ਹਾ ਤੋਂ ਚਲਾ ਗਿਆ। ਤੇ ਸੱਚ ਜਾਣਿਓ, ਕੁਝ ਦਿਨ ਲੰਘੇ ਤੇ ਜਦੋਂ ਇਹ ਅੰਗਰੇਜ਼ ਅਫਸਰ ਵਾਪਸ ਲਾਹੌਰ ਗਿਆ ਨਾ, ਲਾਹੌਰ ਗਿਆ ਤੇ ਕਹਿੰਦੇ ਇਹਦੇ ਢਿੱਡ ਦੇ ਵਿੱਚ ਜਿਹੜੀ ਪੀੜ ਉੱਠੀ ਹੈ, ਸਾਰੀ ਰਾਤ ਕੁਰਲਾਉਂਦਾ ਰਿਹਾ। ਇਹਦੀ ਪਤਨੀ ਪੁੱਛਣ ਲੱਗੀ, ਕਹਿਣ ਲੱਗੀ, ਵੱਖ-ਵੱਖ ਵੈਦ ਵੀ ਸੱਦੇ ਗਏ, ਕਿਤੋਂ ਇਲਾਜ ਨਾ ਮਿਲਿਆ। ਪਤਨੀ ਨੇ ਪੁੱਛਿਆ, ਕਹਿਣ ਲੱਗੇ ਕੀ ਗੱਲ, ਕੋਈ ਗਲਤੀ ਤਾਂ ਨਹੀਂ ਤੁਸੀਂ ਕਰ ਦਿੱਤੀ? ਇਹ ਕਹਿੰਦਾ ਵੀ ਮੈਂ ਇੱਕ ਗਲਤੀ ਜ਼ਰੂਰ ਕੀਤੀ ਹੈ। ਕਹਿੰਦੇ ਮੈਂ ਦਰਬਾਰ ਸਾਹਿਬ ਗਿਆ ਸਾਂ ਮੱਥਾ ਟੇਕਣ ਲਈ, ਨਮਸਕਾਰ ਕਰਨ ਲਈ, ਉਥੋਂ ਦੇ ਲੋਕਾਂ ਨੇ ਮੈਨੂੰ ਆਖਿਆ ਸੀ ਵੀ ਜੋੜੇ ਪਾ ਕੇ ਤੁਸੀਂ ਆ ਜਾਓ। ਕਹਿੰਦੇ ਜਦੋਂ ਮੈਂ ਜੋੜੇ ਪਾ ਕੇ ਪਰਕਰਮਾ ਦੇ ਵਿੱਚ ਜਾਣ ਲੱਗਾ, ਉਥੋਂ ਦਾ ਗ੍ਰੰਥੀ ਸਿੰਘ ਸੀ, ਉਹਨੇ ਮੈਨੂੰ ਰੋਕਿਆ। ਮੈਂ ਗੁੱਸੇ ਦੇ ਵਿੱਚ ਵਾਪਸ ਆਇਆ ਤੇ ਆ ਕੇ ਇੱਥੋਂ ਮੈਂ ਚਿੱਠੀ ਲਿਖ ਦਿੱਤੀ ਵੀ ਉਸ ਨੂੰ ਉਸ ਜਗ੍ਹਾ ਤੋਂ ਸਸਪੈਂਡ ਕਰ ਦਿੱਤਾ ਜਾਵੇ। ਤੇ ਮੈਂ ਉਹਨਾਂ ਨੂੰ ਸਸਪੈਂਡ ਕਰਾਇਆ ਤੇ ਉਹਦੀ ਪਤਨੀ ਇਹ ਗੱਲ ਆਖਦੀ ਹੈ, ਕਹਿੰਦੇ ਇਹ ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਹੈ, ਤੁਸੀਂ ਕਿਤਨਾ ਵੀ ਇਲਾਜ ਜ਼ਰੂਰ ਕਰਾ ਲਓ ਪਰ ਤੁਸੀਂ ਠੀਕ ਨਹੀਂ ਹੋ ਸਕਦੇ, ਜਾਓ ਪਹਿਲਾਂ ਉਸ ਜਗ੍ਹਾ ਤੇ ਜਾ ਕੇ ਮਾਫੀ ਮੰਗੋ। ਤੇ ਸੱਚ ਜਾਣਿਓ ਉਹ ਚੱਲ ਕੇ ਆਇਆ, ਉਹਨੇ ਇਸ ਜਗ੍ਹਾ ਦੇ ਉੱਤੇ ਆ ਕੇ ਆਪਣੀ ਮਾਫੀ ਮੰਗੀ ਤੇ ਦੁਬਾਰਾ ਤੋਂ ਗਿਆਨੀ ਭਗਤ ਸਿੰਘ ਜੀ ਨੂੰ ਲਿਆਂਦਾ ਗਿਆ, ਉਹਦੇ ਕੋਲੋਂ ਮਾਫੀ ਮੰਗੀ ਤੇ ਮਾਫੀ ਦੇ ਵਿੱਚ ਉਹਨੇ ਇਹ ਗੱਲ ਆਖੀ ਵੀ ਤੁਸੀਂ ਮੇਰੀ ਅਰਦਾਸ ਕਰੋ ਮੈਂ ਠੀਕ ਹੋ ਜਾਵਾਂ। ਤੇ ਗਿਆਨੀ ਭਗਤ ਸਿੰਘ ਨੇ ਗੱਲ ਆਖੀ ਸੀ, ਗੁਰੂ ਰਾਮਦਾਸ ਕਿਰਪਾ ਕਰੇਗਾ, ਉਹਦੇ ਦਰ ਤੇ ਤੂੰ ਆਇਆ ਹੈ ਤੇ ਉਹ ਤੇਰੇ ਦਰ ਦੇ ਆਏ ਦੀ ਲਾਜ ਜ਼ਰੂਰ ਰੱਖਦਾ, ਤੇਰੀ ਫਰਿਆਦ ਨੂੰ ਜ਼ਰੂਰ ਸੁਣੇਗਾ। ਕਿ ਅੱਜ ਵੀ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਆ ਨਾ, ਇੱਕ ਗੱਲ ਦਾ ਧਿਆਨ ਰੱਖਿਆ ਜੀ, ਆਪਣੀਆਂ ਪਦਵੀਆਂ ਨੂੰ, ਆਪਣੀ ਅਮੀਰੀ ਨੂੰ, ਆਪਣੀਆਂ ਜਾਇਦਾਦਾਂ ਨੂੰ ਛੱਡ ਕੇ ਘਰ ਛੱਡ ਕੇ ਜਾਇਆ ਕਰੋ। ਮਨ ਦੇ ਵਿੱਚ ਹੰਕਾਰ ਨਾ ਲੈ ਕੇ ਜਾਇਆ ਕਰੋ। ਜਦੋਂ ਵੀ ਦਰਬਾਰ ਸਾਹਿਬ ਦੇ ਪਰਕਰਮਾ ਦੇ ਵਿੱਚ ਪੈਰ ਰੱਖੋ ਨਾ, ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਤੇਰੇ ਦਰ ਤੇ ਆਏ ਆ, ਸਾਨੂੰ ਗਰੀਬੜੇ ਨੂੰ ਕੁਝ ਨਹੀਂ ਚਾਹੀਦਾ, ਬਸ ਤੇਰੇ ਦਰ ਦਾ ਇੱਕ ਨਿੱਕਾ ਜਿਹਾ ਪੈਰ ਰੱਖਣ ਦੇ ਲਈ ਮੈਨੂੰ ਜਗ੍ਹਾ ਮਿਲ ਜੇ। ਕਿਉਂ? ਭੱਟ ਸਾਹਿਬਾਨ ਅਰਦਾਸ ਕਰਦੇ ਆ ਨਾ, ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰੱਖ।